ਤੁਸੀਂ ਸਾਡਾ ਸ਼ੋਅ ਧਿਆਨ ਦੇ ਨਾਲ ਸੁਣੋ, ਸਾਰੀਆਂ ਗੱਲਾਂ, ਸਾਰੇ ਸਵਾਲ ਮੈਂ ਲਵਾਂਗਾ। ਨਾਲ ਦੀ ਨਾਲ ਸਕਰੀਨ ਤੇ ਨੰਬਰ ਵੀ ਡਿਸਪਲੇ ਕਰ ਰਹੇ ਹਾਂ, ਤੁਸੀਂ ਇਸ ਤੇ ਕਾਲ ਕਰਕੇ ਆਪਣੇ ਸਵਾਲ, ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ। ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ। ਸਰ, ਆਪਾਂ ਗੱਲ ਕਰਾਂਗੇ, ਹਮੇਸ਼ਾ ਆਪਾਂ canada ਦੀ ਗੱਲ ਕਰਦੇ ਹਾਂ ਸਕੂਲਿੰਗ ਦੀ, ਪਰ ਅੱਜ ਆਪਾਂ U S A schooling ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਕਿਹੜੀ ਕਲਾਸ ਤੋਂ ਲੈ ਕੇ ਬੱਚੇ ਨੇ ਜਿਹੜੇ ਉੱਥੇ ਐਡਮਿਸ਼ਨਸ ਲੈ ਸਕਦੇ ਆ ਔਰ ਕਿੰਨੀ ਏਜ ਉਹਨਾਂ ਦੀ ਹੋਣੀ ਚਾਹੀਦੀ ਹੈ ਔਰ ਕਿਹੜੀ ਜਮਾਤ ਤੋਂ ਸ਼ੁਰੂ ਹੁੰਦਾ ਹੈ?
ਜੀ ਬਿਲਕੁਲ, ਦੇਖੋ, U S A schooling visa ਜੋ ਹੈਗਾ, ਇਹਦੇ ਕਰਕੇ ਜੇ ਤੁਹਾਡੇ ਘਰ ਦੇ ਵਿੱਚ ਸੱਤ ਸਾਲ ਤੋਂ ਲੈ ਕੇ ਸਤਾਰਾਂ ਸਾਲ, ਮਤਲਬ ਸੱਤ ਸਾਲ ਦਾ ਬੱਚਾ ਜੋ ਹੈ ਦੂਜੀ ਜਾਂ ਤੀਜੀ ਕਲਾਸ ਦੇ ਵਿੱਚ ਹੁੰਦਾ ਹੈ, ਤੁਸੀਂ ਫਸਟ ਔਨਵਰਡ ਕਾਊਂਟ ਕਰ ਲਓ, ਏਜ ਫੈਕਟਰ ਮੈਟਰ ਕਰਦਾ ਹੈ। ਏਜ ਜੇ ਛੇ ਵੀ ਹੈਗੀ ਹੈ, ਐਕਸੈਪਟ ਨਹੀਂ ਹੋਏਗਾ। ਸੱਤ ਈਅਰ ਟੂ ਲੈ ਕੇ ਸੱਤ ਸਾਲ ਤੋਂ ਲੈ ਕੇ ਸਤਾਰਾਂ ਸਾਲ ਤੱਕ ਦੇ ਦੇ ਵਿੱਚ ਤੇ ਤੁਹਾਡੇ ਘਰ ਦੇ ਵਿੱਚ ਕੋਈ ਮਾਈਨਰ ਬੱਚਾ ਹੈਗਾ ਆ, ਉਹਦਾ ਤੁਸੀਂ U S A the F one academic, ਜਿਹਨੂੰ ਆਪਾਂ ਸਕੂਲਿੰਗ ਵੀਜ਼ਾ ਅਪਲਾਈ ਕਰ ਸਕਦੇ ਹੋ। ਔਰ ਉਹਦੇ ਨਾਲ ਇੱਕ ਪੇਰੈਂਟ ਜਾਂ ਦੋਨੋਂ ਪੇਰੈਂਟ, ਜਾਂ ਫਿਰ ਜੇਕਰ ਤੁਹਾਡੇ ਘਰ ਦੇ ਵਿੱਚ ਉਹਦਾ ਰੀਅਲ ਬ੍ਰਦਰ ਸਿਸਟਰ ਹੈਗਾ ਜਾਂ ਫਿਰ ਕੋਈ ਕਜ਼ਨ ਹੈਗਾ ਆ ਜੋ ਕਿ ਬਾਹਰ ਜਾਣਾ ਚਾਹੁੰਦਾ ਹੈ, ਲੇਕਿਨ canada ਵਾਂਗੂ ਵਧੇ ਜੀ ਆਈ ਸੀ, ਆਈਲੈਟਸ, ਇਹ ਉਹ ਸਾਰਾ ਕੁਝ, ਇਹਨਾਂ ਇਸ਼ੂਜ਼ ਨੂੰ ਦੇਖਦੇ ਹੋਏ ਤੁਸੀਂ ਡਰਦੇ ਹੋ, ਤਾਂ ਤੁਸੀਂ ਇੱਕ ਬਹੁਤ ਘੱਟ ਖਰਚੇ ਦੇ ਵਿੱਚ ਬੱਚੇ ਦਾ ਮਾਈਨਰ ਵੀਜ਼ਾ ਔਰ ਜੋ ਨਾਲ ਜਾ ਰਿਹਾ ਉਹਨੂੰ B one B two category the up to ten year the multiple entry visa ਦਵਾ ਸਕਦੇ ਹੋ। ਬੇਸਿਕਲੀ ਆ ਜੋ E I F S ਦਾ ਤੁਹਾਡੇ ਵਾਸਤੇ U S A the schooling visa ਲਿਆਉਣ ਦਾ ਮੋਟਿਵ ਸੀਗਾ, ਉਹ ਇੱਕ ਸੀਗਾ ਸਾਡੇ ਨਾਰਥ ਇੰਡੀਆ ਦੇ ਵਿੱਚੋਂ ਜਾਂ ਖਾਸ ਕਰ ਆਪਣੇ ਪੰਜਾਬੀ ਭੈਣ ਭਰਾ ਇੱਕ ਬਹੁਤ ਵੱਡੇ ਪੱਧਰ ਤੇ U S A ਜਾਣਾ ਚਾਹੁੰਦੇ ਆ, ਲੇਕਿਨ ਇੰਟਰਵਿਊ ਤੋਂ ਡਰਦੇ ਹੋਏ ਕਿ ਇੰਟਰਵਿਊ ਦੇ ਵਿੱਚ ਆਪਾਂ ਆਪਣਾ ਗਰਾਊਂਡ ਕੀ ਰੱਖਾਂਗੇ, ਆਪਾਂ ਘੁੰਮਣ ਜਾ ਰਹੇ ਹਾਂ, ਉਸ ਗਰਾਊਂਡ ਤੋਂ ਡਰਦੇ ਹੋਏ ਉਹ ਕਿਸੇ ਨਾ ਕਿਤੇ ਇੱਕ ਦੂਜੇ ਪਾਸੋਂ U S A the entry ਕਰਦੇ ਆ, ਜਿਹਦੇ ਵਿੱਚ ਰਿਸਕ ਨੂੰ ਲੈ ਕੇ ਨਾਲ ਭਾਰੀ ਖਰਚਾ ਹੁੰਦਾ ਹੈ ਔਰ ਉੱਧਰ ਜਾ ਕੇ ਉਹਨਾਂ ਨੂੰ ਪੇਪਰ ਪਾਣੇ ਪੈਂਦੇ ਆ। ਮਤਲਬ ਨਾ ਉਹ ਇੰਡੀਆ ਆ ਸਕਦੇ ਆ, ਨਾ ਕਿਸੇ ਨੂੰ ਬੁਲਾ ਸਕਦੇ ਆ ਜਦ ਤੱਕ ਡਿਸੀਜਨ ਨਹੀਂ ਆਉਂਦਾ। ਤਾਂ U S A the schooling visa ਦੇ ਵਿੱਚ ਜਦੋਂ ਵੀ ਕੋਈ ਬੱਚੇ ਨੂੰ ਤਾਂ ਵੀਜ਼ਾ ਲੱਗਿਆ ਮਲਟੀਪਲ ਐਂਟਰੀ, ਜੋ ਕਿ ਅਕੈਡਮਿਕ ਵੀਜ਼ਾ ਹੋ ਗਿਆ, ਜੋ ਵੀ ਉਹਨੂੰ ਗਾਰਡੀਅਨ ਨਾਲ ਮੰਮੀ ਪਾਪਾ ਜਾਂ ਬ੍ਰਦਰ ਸਿਸਟਰ ਕਜ਼ਨ ਚਾਚਾ ਤਾਊ ਮਾਮਾ ਕੋਈ ਵੀ ਜੋ ਅਕੰਪਨੀ ਕਰ ਰਿਹਾ, ਉਹਨੂੰ ਜਦੋਂ ਮਲਟੀਪਲ ਐਂਟਰੀ ਵੀਜ਼ਾ ਲੱਗਿਆ, ਉੱਥੇ ਜਾ ਕੇ ਤੀਜੇ ਮਹੀਨੇ ਦੇ ਵਿੱਚ ਉਹ ਉਹਨੂੰ ਵਰਕ ਪਰਮਿਟ ਦੇ ਕਨਵਰਟ ਕਰਵਾ ਕੇ ਉਹਨਾਂ ਕੋਲ ਫਿਰ ਇੱਕ ਲੀਗਲ ਮਲਟੀਪਲ ਐਂਟਰੀ ਵੀਜ਼ਾ ਰਹਿੰਦਾ ਹੈ। ਫਿਰ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਮੈਂ ਪੇਪਰ ਪਾਏ ਹੋਏ ਆ ਔਰ ਮੈਂ ਇੰਡੀਆ ਨਹੀਂ ਆ ਸਕਦਾ, ਇਹ ਕਿਸੇ ਨੂੰ ਬੁਲਾ ਨਹੀਂ ਸਕਦਾ। ਇਹ ਇੱਕ ਬਿਲਕੁਲ ਜੈਨੂਅਨ, ਬਿਲਕੁਲ ਸਹੀ ਪ੍ਰੋਸੈਸ ਹੈਗਾ ਤੁਹਾਡੇ ਸਾਰਿਆਂ ਦੇ ਵਾਸਤੇ ਜੋ ਕਿ U S A ਜਾਣਾ ਚਾਹੁੰਦੇ ਆ। ਏਜ ਦੁਬਾਰਾ ਦੱਸ ਦਿੰਦਾ, ਸੱਤ ਤੋਂ ਲੈ ਕੇ ਸਤਾਰਾਂ ਸਾਲ ਦੇ ਵਿੱਚ ਹੈਗੀ ਹੈ। ਕੋਈ ਪੁਰਾਣੇ ਫੰਡਸ ਦੀ ਲੋੜ ਨਹੀਂ ਹੈਗੀ ਹੈ, ਕੋਈ ਵਾਧੂ ਤੁਹਾਨੂੰ ਸੀ ਏ ਰਿਪੋਰਟ ਸ਼ੋਅ ਕਰਨ ਦੀ, ਆਪਣੇ ਐਸੈਟ ਸ਼ੋਅ ਕਰਨ ਦੀ ਲੋੜ ਨਹੀਂ ਹੈਗੀ ਹੈ, ਔਰ ਇੱਕ ਬਹੁਤ ਘੱਟ ਖਰਚਾ ਔਰ ਬਹੁਤ ਘੱਟ ਸਮਾਂ, ਮਹਿਜ਼ ਤੁਸੀਂ ਦੋ ਤੋਂ ਢਾਈ ਮਹੀਨੇ ਦੇ ਵਿੱਚ ਜੋ ਹੈਗਾ U S A the schooling visa ਦੇ ਨਾਲ ਆਪਣਾ B one B two category ਦਾ ਵੀਜ਼ਾ ਲੈ ਸਕਦੇ ਹੋ।
ਬਿਲਕੁਲ, ਜੇਕਰ ਤੁਹਾਡੇ ਘਰੇ ਵੀ ਕੋਈ ਬੱਚਾ ਸੱਤ ਸਾਲ ਦਾ ਹੈਗਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ, ਤਾਂ ਤੁਸੀਂ ਆਪਣੇ ਬੱਚੇ ਦੇ ਬਿਹਾਫ ਤੇ ਆਪਣਾ ਵੀਜ਼ਾ ਲੈ ਸਕਦੇ ਹੋ, ਚਾਹੇ ਤੁਸੀਂ ਯੂ ਐਸ ਏ ਜਾਣਾ, ਚਾਹੇ ਤੁਸੀਂ canada ਜਾਣਾ। canada ਬਾਰੇ ਵੀ ਗੱਲ ਕਰਾਂਗੇ। ਸਰ, ਯੂ ਐਸ ਏ ਦੇ ਵਿੱਚ ਕਿੰਨਾ ਕੁ ਵੀਜ਼ਾ ਸਕਸੈਸ ਰੇਟ ਹੈਗਾ ਜਿਹੜਾ ਆਪਾਂ ਸਕੂਲਿੰਗ ਦੀ ਗੱਲ ਕਰਦੇ ਹਾਂ?
ਜੀ ਬਿਲਕੁਲ, ਦੇਖੋ ਯੂ ਐਸ ਆਪਾਂ ਪਹਿਲਾਂ ਇੱਕ ਨਾਰਮਲ ਮੈਂ ਅ, ਅਮਰੀਕਾ ਦੇ ਵੀਜ਼ਾ ਦੀ ਗੱਲ ਕਰਨਾ ਕਿ ਆਪਾਂ ਜਦੋਂ ਉੱਥੇ ਵੀਜ਼ਾ ਅਪਲਾਈ ਕਰਨੇ ਆ, ਕਿਸੇ ਤੋਂ ਸਪਾਂਸਰਸ਼ਿਪ ਮੰਗਾਈ ਹੈ, ਇੰਟਰਵਿਊ ਦਿੰਦੇ ਆ, ਵਿਜ਼ਟਰ ਵੀ ਆਪਾਂ ਅਮਰੀਕਾ ਘੁੰਮਣ ਜਾ ਰਹੇ ਹਾਂ, ਲੇਕਿਨ ਸਾਡੀ ਕੋਈ ਇਮੀਗ੍ਰੇਸ਼ਨ ਹਿਸਟਰੀ ਤਾਂ ਹੁੰਦੀ ਨਹੀਂ ਹੈ, ਪਹਿਲਾਂ ਆਪਾਂ ਕਿਤੇ ਘੁੰਮਣ ਗਏ ਨਹੀਂ ਹੈ। ਇੰਟਰਵਿਊ ਦੇ ਵਿੱਚ ਬੰਦਾ ਫਿਰ ਡਰ ਜਾਂਦਾ ਹੈ, ਕਿਉਂਕਿ ਜਦੋਂ ਉਹਦਾ ਡੀ ਐਸ ਇੱਕ ਸੌ ਸੱਠ ਭਰਿਆ ਜਾਂਦਾ, ਉਹਨੂੰ ਇਹ ਨਹੀਂ ਪਤਾ ਰਹਿੰਦਾ ਵੀ ਮੈਂ ਹੁਣ ਕਿੱਦਾਂ ਆਪਣੇ ਗਰਾਊਂਡਸ ਕਲੀਅਰ ਕਰਾਂ, ਔਰ ਉਹਨੂੰ ਨਿਰਾਸ਼ਾ ਦਾ ਸਾਹਮਣਾ ਸਭ ਕਰਨਾ ਪੈਂਦਾ। ਲੇਕਿਨ ਜਦੋਂ U S A ਦਾ ਤੁਸੀਂ ਸਕੂਲਿੰਗ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡੇ ਕੋਲ ਇੱਕ ਗਰਾਊਂਡ ਹੈ ਕਿ ਘਰ ਦਾ ਮਾਈਨਰ ਬੱਚੇ ਨੇ U S A ਵਿੱਚ ਐਡਮਿਸ਼ਨ ਲਈ ਹੋਈ ਹੈ। ਇੰਟਰਵਿਊ ਦੀ ਗੱਲ ਮੈਂ ਕਰਨਾ, ਇੰਟਰਵਿਊ ਇੱਧਰ ਵੀ ਹੋਏਗਾ। ਬੱਚੇ ਦੀ ਉਮਰ ਜੇ ਚੌਦਾਂ ਸਾਲ ਤੋਂ ਛੋਟੀ ਹੈ ਤਾਂ ਬੱਚਾ ਸਿਰਫ ਅੰਬੈਸੀ 'ਚ ਅਪੀਅਰ ਹੋਏਗਾ, ਉਹਦਾ ਇੰਟਰਵਿਊ ਦਾ ਵੀਡੀਓ ਵਗੈਰਾ ਆਲਰੇਡੀ ਅੰਬੈਸੀ ਕੋਲ ਸਬਮਿਟਡ ਹੁੰਦਾ। ਉਹ I F S the filing D S ਇੱਕ ਸੌ ਸੱਠ ਕਰਨ ਦਾ ਪ੍ਰੋਸੈਸ ਹੈਗਾ। ਸਕੂਲ ਦੇ ਨਾਲ ਸਾਡੇ ਡਾਇਰੈਕਟ ਟਾਈ ਅਪ ਹੈਗਾ, ਆਪਾਂ ਆਥੋਰਾਈਜ਼ਡ ਏਜੰਟ ਹੈਗਾ। ਨਾਲ ਜੋ ਇੱਕ ਪੇਰੈਂਟ ਜਾਂਦਾ, ਪੇਰੈਂਟ ਬੱਚੇ ਦੇ ਬਿਹਾਫ ਤੇ ਬੋਲਦਾ ਕਿ ਮੈਂ ਉਹਨੂੰ U S A ਕਿਉਂ ਪੜ੍ਹਾਉਣਾ ਚਾਹੁੰਦਾ। ਸਾਡੇ ਕੋਲ U S A ਦੇ ਬੋਰਡਿੰਗ ਫੀਸ ਪੇਡ ਹੁੰਦੀ ਹੈ, ਕਿਉਂਕਿ ਆਪਾਂ ਬੱਚੇ ਨੂੰ ਉੱਥੇ ਬੋਰਡਿੰਗ ਦੇ ਵਿੱਚ ਪਾਉਣਾ ਹੈ, ਆਪਾਂ ਇਹ ਕਲੀਅਰ ਕਰਨੇ ਹੁੰਦੇ ਆ। ਹੋਰ ਵੀ ਅਦਰ ਚੀਜ਼ਾਂ, ਜਦੋਂ ਤੁਹਾਡਾ ਇੰਟਰਵਿਊ ਪ੍ਰਿਪੇਅਰ ਹੁੰਦਾ, ਆਪਾਂ ਤੁਹਾਨੂੰ ਚੀਜ਼ਾਂ ਕਲੀਅਰ ਕਰਨੇ ਆ। ਤੇ ਨਾਲ ਤੁਸੀਂ ਕਿਉਂ ਜਾ ਰਹੇ ਹੋ? ਜਿਸ ਆਪਣੇ ਘਰ ਦਾ ਇੱਕ ਮਾਈਨਰ ਬੱਚਾ ਹੈਗਾ, ਉਹਦੀ U S A 'ਚ ਐਡਮਿਸ਼ਨ ਹੋ ਚੁੱਕੀ ਹੈ, ਸੀਟ ਸਿਕਿਉਰਡ ਹੈਗੀ ਹੈ, ਉਹਨੂੰ ਮੈਂ U S A drop ਕਰਨ ਜਾ ਰਿਹਾ ਇਸ ਕਰਕੇ। ਔਰ ਹੋ ਸਕਦਾ ਹੈ ਮੈਂ ਉਹਨੂੰ ਡ੍ਰੌਪ ਕਰਨ ਤੋਂ ਬਾਅਦ ਇੱਕ ਜਾਂ ਦੋ ਮਹੀਨੇ ਬਾਅਦ ਵਾਪਿਸ ਆਉਣਾ ਹੈ, ਜੋ ਅਕੋਰਡਿੰਗਲੀ ਹਾਈ ਕਮਿਸ਼ਨ ਦੀ ਗਾਈਡਲਾਈਨ ਹੈਗੀ ਹੈ, ਉਹ ਆਪਾਂ ਤੁਹਾਨੂੰ ਸਾਰੇ ਕੁਐਸਚਨ ਆਨਸਰ ਪ੍ਰਿਪੇਅਰ ਕਰਾਉਂਦੇ ਹਾਂ। ਮਲਟੀਪਲ ਐਂਟਰੀ ਵੀਜ਼ਾ ਤੁਹਾਨੂੰ ਇਸ ਬਿਹਾਫ ਤੇ ਮਿਲਦਾ ਹੈ। ਤੁਸੀਂ ਛੁੱਟੀਆਂ ਵਿੱਚ ਵੀ ਤਾਂ ਬੱਚੇ ਨੂੰ ਮਿਲਣ ਜਾਣਾ ਹੈ, ਬੱਚਾ ਵੀ ਉਦਾਸ ਹੁੰਦਾ, ਇਸ ਕਰਕੇ ਇਹ ਸਾਰੇ ਕੁਐਸਚਨ ਆਨਸਰ ਆਪਾਂ ਤੁਹਾਨੂੰ ਪ੍ਰਿਪੇਅਰ ਕਰਾਉਂਦੇ ਹਾਂ। ਸਕਸੈਸ ਰੇਟ ਦੀ ਗੱਲ ਜਿਵੇਂ ਭਾਜੀ ਨੇ ਹੁਣ ਕਿਹਾ, ਇਹਦਾ ਕੀ ਸਕਸੈਸ ਰੇਟ ਰਹੇਗਾ? ਜੇਕਰ ਤੁਹਾਡਾ ਕੰਸਲਟੈਂਟ ਔਰ ਸਕੂਲ ਦੇ ਵਿੱਚ ਰਿਪਰੈਜ਼ੈਂਟੇਟਿਵ E I F S ਹੈਗਾ, ਮੈਂ ਤੁਹਾਨੂੰ ਸੌ ਪਰਸੈਂਟ ਗਾਰੰਟੀ ਦਿੰਦਾ ਕਿ U S A ਦੇ ਵਿੱਚ ਜੇਕਰ ਤੁਸੀਂ ਸਕੂਲਿੰਗ ਵੀਜ਼ਾ ਦਾ ਗਰਾਊਂਡ ਲੈ ਕੇ ਹਾਈ ਕਮਿਸ਼ਨ 'ਚ ਇੰਟਰਵਿਊ ਵਾਸਤੇ ਅਪੀਅਰ ਹੁੰਦੇ ਹੋ, ਤੁਹਾਡਾ ਵੀਜ਼ਾ ਰਿਫਿਊਜ਼ ਨਹੀਂ ਹੋ ਸਕਦਾ। ਕਿਉਂਕਿ ਸਾਡਾ ਅ, ਜਦੋਂ ਬੱਚੇ ਦੀ ਆਈ ਟਵੰਟੀ ਲੈਣੀ ਹੈ, ਉਸ ਟਾਈਮ ਸਾਰੀ ਡਾਕੂਮੈਂਟੇਸ਼ਨ ਜਾਂਦੀ ਹੈ, ਉਹ ਪ੍ਰਿਪੇਅਰ ਕਰਨ ਦਾ ਢੰਗ, ਐਲ ਓ ਆਰ ਸਾਰੇ ਤੋਂ ਅੱਡ ਹੁੰਦੀ ਹੈ, ਰਿਜ਼ਿਊਮੇ ਬਣਦਾ ਹੈ, ਸਾਰਾ ਕੁਝ ਸਟੇਟਮੈਂਟ ਆਫ ਪਰਪਸ ਵਗੈਰਾ ਸਭ ਕੁਝ ਸਬਮਿਟ ਹੁੰਦਾ ਇਹਦੇ ਵਿੱਚ ਆਈ ਟਵੰਟੀ ਲੈਣ ਤੋਂ ਪਹਿਲਾਂ। Because ਜਦੋਂ ਤੁਹਾਡੀ ਆਈ ਟਵੰਟੀ ਆਉਂਦੀ ਹੈ ਬੱਚੇ ਦੀ, ਆਪਾਂ ਜੋ ਵੀ ਡਾਕੂਮੈਂਟ ਸਬਮਿਟ ਕੀਤੇ ਆ, ਉਹ ਸਾਰੇ ਹਾਈ ਕਮਿਸ਼ਨ ਨੂੰ ਜਾ ਚੁੱਕੇ ਆ। ਫਾਈਨੈਂਸ਼ੀਅਲ ਕਪੈਸਿਟੀ, ਉਹ ਸਾਰਾ ਕੁਝ ਜਦੋਂ ਤੁਹਾਡਾ ਏਜੰਟ ਜਾਂ ਤੁਹਾਡਾ ਕੰਸਲਟੈਂਟ E I F S ਹੈਗਾ, ਤੁਸੀਂ ਸਾਨੂੰ ਮੌਕਾ ਦਿੱਤਾ ਹੈ, ਤੁਹਾਡਾ ਵੀਜ਼ਾ ਰਿਫਿਊਜ਼ ਨਹੀਂ ਹੋ ਸਕਦਾ, ਤੁਹਾਡਾ ਸੌ ਪਰਸੈਂਟ ਵੀਜ਼ਾ ਆਏਗਾ ਔਰ ਆਏਗਾ ਹੀ।